ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ YouTube channel ਦੇ ਉੱਪਰ। ਅਸੀਂ ਅੱਜ ਤੁਹਾਨੂੰ ਅਫ਼ਗਾਨੀ ਸਲਵਾਰ ਦੀ ਸਿਲਾਈ ਦੀ ਵੀਡੀਓ ਬਣਾ ਕੇ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਇਹ ਸਲਵਾਰ ਬਣਦੀ ਹੈ, ਕਿਸ ਤਰ੍ਹਾਂ ਇਹ ਬਣਾਈ ਜਾਂਦੀ ਹੈ, ਕਿਸ ਤਰ੍ਹਾਂ ਇਹਦੇ ਮੂਹਰੀਆਂ ਦੇ ਵਿੱਚ ਜਿਹੜੇ ਵਲ ਪੈਂਦੇ ਨੇ ਉਹ ਪਾਏ ਜਾਂਦੇ ਨੇ। ਸਭ ਤੋਂ ਮੇਨ ਚੀਜ਼ ਹੁੰਦੀ ਹੈ ਵੀ ਆਪਾਂ ਨੇ ਜਿਹੜੇ ਮੂਹਰੀਆਂ ਦੇ ਵਲ ਪਾਉਣੇ ਨੇ ਉਹ ਕਿਸ ਤਰ੍ਹਾਂ ਪਾਉਣੇ ਨੇ। ਅਫ਼ਗਾਨੀ ਸਲਵਾਰ ਹੁੰਦੀ ਹੈ ਜਿਹੜੀ, ਉਹਦੇ ਵਿੱਚ ਵਲ ਪਾਉਣ ਦਾ ਹੀ ਮੇਨ ਕੰਮ ਹੁੰਦਾ ਹੈਗਾ। ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਨਾਲ ਲੱਗੇ ਬੈਲ ਦੇ ਬਟਨ ਨੂੰ ਵੀ ਦਬਾ ਦਿਆ ਕਰੋ। ਆਪਾਂ ਨੇ ਅਫ਼ਗਾਨੀ ਸਲਵਾਰ ਬਣਾਉਣੀ ਹੈ। ਸਭ ਤੋਂ ਪਹਿਲਾਂ ਇਹਦੀ ਝੋਲੀ ਵਾਲੀ ਸਿਲਾਈ ਪਾਵਾਂਗੇ, ਕਿਉਂਕਿ ਇਹਦੇ ਵਿੱਚ ਦੋ ਸਿਲਾਈਆਂ ਹੀ ਹੁੰਦੀਆਂ ਨੇ ਝੋਲੀ ਵਾਲੀਆਂ, ਵਲ ਇਹਦੇ ਵਿੱਚ ਹੁੰਦੇ ਨਹੀਂਗੇ। ਪਹਿਲਾਂ ਆਪਾਂ ਝੋਲੀ ਵਾਲੀ ਸਿਲਾਈ ਪਾਵਾਂਗੇ, ਇਹ ਗੁੰਮ ਸਿਲਾਈ ਪਊਗੀ। ਇਹ ਸਿਲਾਈ ਮੈंने ਪਹਿਲਾਂ ਸਿੰਗਲ ਪਾ ਦਿੱਤੀ ਹੈਗੀ। ਹੁਣ ਆਪਾਂ ਇਸ ਨੂੰ ਦੋਨੇ ਕਹਿਰੇ ਪੱਲੇ ਕਰ ਲਏ ਨੇ, ਕਰਲੇ ਕੇ ਲੇੜਾਂਗੇ। ਇਹ ਸਿਉਣ ਆਪਾਂ ਨੇ ਪਾ ਲਈ ਹੈ। ਇਸੇ ਤਰ੍ਹਾਂ ਆਪਾਂ ਨੇ ਹੁਣ ਦੂਜੀ ਸਿਉਣ ਪਾਉਣੀ ਹੈਗੀ। ਆਪਾਂ ਨੇ ਦੂਜੀ ਸਿਲਾਈ ਵੀ ਪਾ ਲਈ ਹੈ, ਦੋਨੇ ਸਿਲਾਈਆਂ ਆਪਾਂ ਨੇ ਪਾ ਲਈਆਂ ਨੇ। ਹੁਣ ਆਪਾਂ ਤੁਹਾਨੂੰ ਵਲਾਂ ਬਾਰੇ ਦੱਸਾਂਗੇ ਪਹਿਲਾਂ ਵੀ ਉੱਪਰਲੇ ਬੈਲਟ ਦੇ ਵਲ ਕਿਵੇਂ ਪਾਉਣੇ ਨੇ। ਜਿਹੜਾ ਆਪਾਂ ਨੇ ਬੈਕ ਦੇ ਵਲ ਪਾਉਣੇ ਨੇ, ਉਹਦੀ ਤੁਸੀਂ ਅੰਦਾਜ਼ੇ ਨਾਲ ਵੀ ਜ਼ਿਆਦਾ ਦਾ ਵਲ ਇਹਦੇ ਨਹੀਂ ਪੈਂਦਾ ਹੁੰਦਾ ਬੈਕ ਵਾਲਾ, ਇੰਚ ਸਵਾ ਇੰਚ ਦੀ ਆਪਾਂ ਟੋਕ ਲਾ ਸਕਦੇ ਹਾਂ ਪਹਿਲਾਂ ਇਸ ਤੇ ਸਿਉਣ ਤੋਂ। ਉਸ ਤੋਂ ਬਾਅਦ ਜਿਹੜਾ ਆਪਣੇ ਵਲ ਪਾਉਣਾ ਗਾ, ਪਹਿਲਾਂ ਸਾਨੂੰ ਸਲਵਾਰ ਤੇ ਕਮੈਂਟ ਆਏ ਸੀਗੇ ਵੀ ਵਲ ਇਹ ਪੁੱਠੇ ਪਾਉਣੇ ਕਿ ਸਿੱਧੇ ਪਾਉਣੇ ਤੁਸੀਂ ਵਲ। ਇਹ ਵਲ ਨੇ ਜਿਹੜੇ ਇਹ ਝੋਲੀ ਵਾਲੀ ਸਿਉਣ ਕੰਨੀ ਨਹੀਂ ਪੈਂਦੇ, ਬੈਕ ਦੇ ਵਲ ਜਿਹੜੇ ਬਾਹਰਲੀ ਸਾਈਡ ਪੈਂਦੇ ਹੁੰਦੇ ਨੇ। ਇਹ ਸਿੱਧਾ ਪਾਸਾ ਹੈ, ਬਾਹਰਲੀ ਸਾਈਡ ਉਲਟਣਗੇ ਇਹਦੇ ਪਲੇਟ। ਹੁਣ ਇਸ ਦੇ ਆਪਾਂ ਟੋਕਾਂ ਲਾਵਾਂਗੇ ਬੈਲਟ ਦੇ ਮੁਤਾਬਕ।
ਆਪਾਂ ਨੇ ਇਹ ਬੈਲਟ ਬਣਾ ਕੇ ਤਿਆਰ ਕੀਤਾ ਹੋਇਆ ਹੈ। ਬੈਲਟ ਦੀ ਲੰਬਾਈ ਹੈ ਜਿਹੜੀ ਉਹ 20 ਇੰਚ ਹੈ। ਜਿਹੜੇ ਤੇ ਪਲੇਟ ਪਾਉਣੇ ਨੇ ਉਹ ਆਪਾਂ 7 ਇੰਚ ਪਾਵਾਂਗੇ। 7 ਇੰਚ ਤੇ ਆਪਾਂ ਨੇ ਟੋਕ ਲਾ ਲਈ ਹੈ। ਹੁਣ ਜਿਹੜਾ ਪਿੱਛੇ ਆਪਣੇ ਕੋਲੇ ਕੱਪੜਾ ਬਚ ਗਿਆ ਬੈਕ ਸਾਈਡ ਤੇ, ਉਹ ਕੱਪੜਾ ਆਪਣਾ 13 ਇੰਚ ਹੈ। ਹੁਣ ਆਪਾਂ 13 ਇੰਚ ਹੀ ਸਲਵਾਰ ਦੇ ਕੱਪੜੇ ਤੇ ਟੋਕ ਲਾਵਾਂਗੇ ਬੈਕ ਤੋਂ ਮਿਣ ਕੇ। ਬੈਕ ਵਾਲ ਆਪਣੇ ਆਹ ਪਾਏ ਹੋਏ ਨੇਗੇ, ਬਿਲਕੁਲ ਆਪਾਂ ਸਿਉਣ ਤੋਂ ਮੋੜ ਲੈਣਾ ਕੱਪੜਾ। 13 ਇੰਚ ਤੇ ਹੀ ਆਪਾਂ ਨੇ ਨਿਸ਼ਾਨ ਲਾਉਣਾ। ਆ ਦੋਨੇ ਪੱਲਿਆਂ ਤੇ ਹੀ ਆਪਾਂ ਨਿਸ਼ਾਨ ਲਾ ਲਿਆ 13 ਇੰਚ ਤੇ। ਹੁਣ ਇਹ ਤੇ ਆਪਾਂ ਦੋਨੇ ਪੱਲਿਆਂ ਨੂੰ ਇਕੱਠੇ ਕਰਕੇ ਇਹਤੇ ਟੋਕ ਲਾ ਦੇਣੀ ਹੈ। ਇਹਦੀ ਆਪਾਂ ਨੇ ਟੋਕ ਲਾ ਦਿੱਤੀ ਹੈ। ਹੁਣ ਜਿਹੜਾ ਆਪਣੇ ਕੋਲੇ ਆ ਬੈਲਟ ਦਾ ਕੱਪੜਾ ਹੈਗਾ ਵੀ ਜਿਹੜਾ 13 ਇੰਚ ਮਗਰ ਪੀਸ ਰਹਿ ਗਿਆ, ਇਹਦਾ ਜਿਹੜਾ ਅੱਧ ਹੈ, ਇਹਦਾ ਅੱਧ ਜਿਹੜਾ 10 ਇੰਚ ਹੈ, ਬੈਲਟ 20 ਇੰਚ ਹੈ। ਆਪਣੇ ਮੂਹਰਲੇ ਫਰੰਟ ਦੇ ਵਿੱਚ ਜਿਹੜੇ ਵਲ ਪਾਉਣੇ ਨੇਗੇ ਉਹ ਆਪਾਂ ਨੇ 3 ਇੰਚ ਦੋਨੇ ਸਾਈਡਾਂ ਤੋਂ 3-3 ਇੰਚ ਪੀਸ ਛੱਡਿਆ ਜਾਊਗਾ। ਦੇਖੋ ਮੈਂ ਤੁਹਾਨੂੰ ਬੈਲਟ ਬਿਲਕੁਲ ਚਿੜੀ ਵਿਚਾਲੇ ਕਰਕੇ ਦੱਸ ਦਿੰਦਾ। ਆਹ ਦੇਖੋ 7 ਇੰਚ ਤੇ ਆਪਾਂ ਨੇ ਇਧਰੋਂ ਲਾਈ ਸੀ, ਹੁਣ 7 ਇੰਚ ਤੇ ਹੀ ਇਧਰੋਂ ਹੈ। ਹੁਣ ਇਧਰੋਂ ਵੀ ਆਪਣਾ 3 ਇੰਚ ਪੀਸ ਰਹਿ ਗਿਆ ਤੇ ਇਧਰੋਂ ਵੀ ਆਪਣਾ 3 ਇੰਚ ਪੀਸ ਰਹਿ ਗਿਆ। ਇਹ ਦੋਨਾਂ ਸਾਈਡਾਂ ਤੋਂ 3-3 ਇੰਚ ਪੀਸ ਰਹਿ ਗਏ। ਜਿਹੜਾ ਵਲ ਪੈਣੇ ਸ਼ੁਰੂ ਹੋਣੇ ਨੇ, ਇਹ ਟੋਕ ਤੋਂ ਵਲ ਮੂਹਰੋਂ ਦਿਖਾਈ ਦੇਣਾ ਸ਼ੁਰੂ ਕਰੂਗਾ ਵੀ 7 ਇੰਚ ਦੇ ਵਿੱਚ ਵਲ ਆਪਾਂ ਨੇ ਪਾਉਣੇ ਨੇਗੇ। ਤੇ ਜਿਹੜਾ ਆਪਣਾ ਬੈਕ ਵਾਲਾ ਪੱਲਾ 13 ਇੰਚ ਰਹਿ ਗਿਆ, ਦੋਨੇ ਸਾਈਡਾਂ ਤੋਂ 10 ਇੰਚ ਦਾ ਪੀਸ ਇਸ ਤੋਂ ਮਿਲਾ ਕੇ 3 ਇੰਚ ਆਪਣਾ ਜਿਹੜਾ ਇੱਧਰ ਜਿਹੜਾ ਆਪਣਾ ਬਾਕੀ ਬਚ ਗਿਆ ਸੀ ਉਹ 13 ਇੰਚ ਪੀਸ ਇਸ ਕਰਕੇ ਰਹਿ ਗਿਆ ਵੀ 3 ਇੰਚ ਹਿੱਸਾ ਮੂਹਰਲਾ ਮਿਲ ਗਿਆ ਇਹਦੇ ਵਿੱਚ, ਤੇ ਇਸੇ ਕਰਕੇ ਆਪਾਂ 13 ਇੰਚ ਜਿਹੜਾ ਪੀਸ ਮਗਰੋਂ ਛੱਡਾਂਗੇ। ਵਲ ਆਪਾਂ ਨੇ ਜਿਹੜਾ ਹੁਣ ਪਾਉਣਾ ਸ਼ੁਰੂ ਕਰਨਾਗਾ ਉਹ ਆਹ ਜਿਹੜੀ 13 ਇੰਚ ਤੇ ਆਪਣੇ ਬੈਕ ਤੋਂ ਲੈ ਕੇ ਟੋਕ ਲਾਈ ਸੀ ਇੱਥੋਂ, ਤੇ ਆਹ ਟੋਕ ਆ ਗਈ, ਉਹ ਇਸ ਟੋਕ ਤੋਂ ਆਪਾਂ ਨੇ ਵਲ ਪਾਉਣਾ ਸ਼ੁਰੂ ਕਰਨਾ।
ਜਿਹੜਾ ਆਪਣਾ ਆਹ ਕਰੀਜ ਵਾਲਾ ਵਲ ਹੈ, ਇਹ ਕਰੀਜ ਵਾਲਾ ਵਲ ਆਪਾਂ ਪਾ ਰਹੇ ਹਾਂ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜਾ ਕਰੀਜ ਵਾਲਾ ਵਲ ਆ ਉਹਨੂੰ ਥੋੜਾ ਜਿਹਾ ਉੱਪਰ ਖਿੱਚ ਲਿਆ ਕਰੋ, ਇਸ ਤਰ੍ਹਾਂ ਖਿੱਚ ਲਿਆ ਕਰੋ, ਫਿਰ ਜਿਹੜੀ ਸਲਵਾਰ ਦੀ ਕਰੀਜ ਹੈ ਉਹ ਬਿਲਕੁਲ ਗੂਠੇ ਤੇ ਆਊਗੀ। ਜੇ ਆਪਾਂ ਨੇ ਇਸ ਵਲ ਨੂੰ ਇਦਾਂ ਕਰਤਾ, ਥੱਲੇ ਨੂੰ ਕਰਤਾ, ਤਾਂ ਇਹ ਸਲਵਾਰ ਪਿੱਛੇ ਜਾਣ ਲੱਗ ਜੂਗਾ, ਪਲੇਟ ਪਿੱਛੇ ਜਾਣ ਲੱਗ ਗਏ। ਜੇ ਆਪਾਂ ਇਹਨੂੰ ਬਿਲਕੁਲ ਖਿੱਚ ਲਈਏ, ਖਿੱਚ ਕੇ ਬਣਾਈਏ, ਤਾਂ ਆਪਦੇ ਆਪ ਇਹ ਪਲੇਟ ਸਾਰੇ ਮੂਹਰੇ ਆ ਜਾਣਗੇ। ਪਲੇਟ ਤੁਸੀਂ ਮੂਹਰੇ ਜਾ ਕੇ ਘਟਾ ਵੀ ਸਕਦੇ ਹੋ, ਛੋਟੇ ਕਰ ਸਕਦੇ ਹੋ ਪਲੇਟ, ਕਿਉਂਕਿ ਸਟੇਟ ਸਲਵਾਰ ਹੈ। ਹੁਣ ਆਪਾਂ ਨੇ ਲਾਸਟ ਵਲ ਪਾਉਣਾ ਜਿਹੜਾ ਉਹ 7 ਇੰਚ ਤੇ ਪਾਉਣਾ ਹੈਗਾ। ਦੇਖੋ ਇਹ 7 ਇੰਚ ਤੇ ਹੈ, ਬਿਲਕੁਲ ਸਿਲਾਈ ਆ ਗਈ ਨਾਲ। ਬਿਲਕੁਲ 7 ਇੰਚ ਤੇ ਹੀ ਪਲੇਟ ਇਧਰਲਾ। ਹੁਣ ਆਪਾਂ ਇਹਦੇ ਉੱਪਰ ਬੈਲਟ ਜੜਾਂਗੇ। ਬੈਲਟ ਆਪਾਂ ਨੇ ਜੜਨਾ ਹੈ। ਆਹ ਝੋਲੀ ਵਾਲੀ ਸਿਲਾਈ ਹੈ, ਇਧਰੋਂ ਆਹ ਬੈਲਟ ਵਾਲੀ ਜਿਹੜੀ ਸਲਵਾਰ ਬਣਾਈ ਹੋਈ ਹੈ ਇਹਦੀ ਸਿਲਾਈ ਹੈ, ਇਹਨੂੰ ਆਪਾਂ ਨੇ ਮਿਲਾ ਲੈਣੀ ਹੈ ਤੇ ਇੱਥੋਂ ਹੀ ਆਪਾਂ ਬੈਲਟ ਲਾਉਣਾ ਸ਼ੁਰੂ ਕਰਾਂਗੇ। ਇੱਥੋਂ ਹੁਣ ਆਪਾਂ ਨੇ ਆਹ ਦੇਖੋ ਜਿਹੜਾ ਆਪਾਂ ਨੇ 7 ਇੰਚ ਤੇ ਆਹ ਟੋਕ ਲਾਈ ਸੀ, ਇਧਰੋਂ ਆਪਣਾ ਲਾਸਟ ਵਾਲਾ 7 ਇੰਚ ਤੇ ਆ, ਬਿਲਕੁਲ ਆਪਣੇ ਟੋਕ ਤੇ ਵਲ ਮਿਲ ਗਏ। ਹੁਣ ਆਪਾਂ ਨੇ ਜਿਹੜਾ 13 ਇੰਚ ਦਾ ਹਿੱਸਾ ਛੱਡਿਆ ਸੀ ਮਗਰਲਾ, ਤੇ 13 ਇੰਚ ਤੇ ਇਹਦਾ ਸੀਗਾ, ਆਹ ਦੇਖੋ ਬਿਲਕੁਲ ਇਹ ਵੀ ਮਿਲ ਗਈਆਂ ਦੋਨੇ ਸਿਲਾਈਆਂ।
ਹੁਣ ਆਪਾਂ ਨੇ ਮੂਹਰੀ ਜੜਨੀ ਹੈ, ਇਹ ਚੇਪੀ ਹੋਈ ਹੈ, ਤੁਹਾਨੂੰ ਵੀਡੀਓ ਦੇ ਵਿੱਚ ਇਹ ਵੀ ਦਿਖਾਇਆ ਵੀ ਕਿਵੇਂ ਚੇਪਣੀ ਹੈ। ਇਹ ਆਪਾਂ ਨੇ ਚੇਪ ਕੇ ਹੁਣ ਭੰਨ ਮਾਰ ਲਿਆ ਸੀ ਇਹਦਾ, ਇਹਨੂੰ ਹੁਣ ਆਪਾਂ ਨੇ ਸਲੋਟ ਕਰ ਲੈਣੀ ਹੈ ਦੂਰੀ। ਤੇ ਆਪਾਂ ਨੇ 6 ਇੰਚ ਮੂਹਰੀ ਰੱਖਣੀ ਹੈ ਇਹਦੀ, 6 ਇੰਚ ਦਾ ਨਿਸ਼ਾਨ ਲਾ ਲਓ ਤੇ ਇੱਧਰ ਆਪਾਂ ਨੇ 0.75 ਇੰਚ ਵੱਧ ਲਾਉਣਾ ਨਿਸ਼ਾਨ। ਉਹਨੂੰ ਆਪਾਂ ਨੇ ਪਹਿਲਾਂ ਜਿਹੜਾ ਚੀਜ਼ ਆਪਾਂ ਨੇ ਇਹ ਤਿਆਰ ਰੱਖਣੀ ਆ, ਇਹ 'ਤੇ ਨਿਸ਼ਾਨ ਆਪਾਂ ਨੇ ਟੈਪਰ ਕਰ ਲਿਆ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਦਬਾਅ ਦਾ ਕੱਟਣਾ ਹੈਗਾ ਮਾਰਜਨ, ਉਹ ਤੁਸੀਂ ਅੱਧਾ ਇੰਚ ਵੀ ਕੱਟ ਸਕਦੇ ਹੋ, 0.75 ਇੰਚ ਵੀ ਕੱਟ ਸਕਦੇ ਹੋ। ਬਾਕੀ ਜਿਹੜਾ ਬਚਦਾ ਪੀਸ ਹੈ ਉਹਨੂੰ ਆਪਾਂ ਨੇ ਲਾਹ ਦੇਣਾ। ਇਸੇ ਤਰ੍ਹਾਂ ਹੀ ਦੂਜੀ ਮੂਹਰੀ ਦਾ ਆਪਾਂ ਨੇ ਕੱਟਣਾ, ਦੂਜੀ ਮੂਹਰੀ ਨੂੰ ਤੁਸੀਂ ਮਿਲਾ ਕੇ ਕੱਟ ਸਕਦੇ ਹੋ ਉਹਦੇ ਨਾਲ। ਇਹਨੂੰ ਆਪਾਂ ਨੇ ਮੋੜ ਕੇ ਇਹਦਾ ਵਿਚਾਲਾ ਕਰਕੇ ਇੱਥੇ ਟੋਕ ਲਾ ਲੈਣੀ ਹੈ। ਇਹਨੂੰ ਸਿੰਗਲ ਕਰਕੇ ਆਪਾਂ ਨੇ ਰੱਖ ਲੈਣੀ ਹੈ। ਜਿਵੇਂ ਇਹਦਾ ਨਿਸ਼ਾਨ ਆ, ਉਹਦਾ ਨਿਸ਼ਾਨ ਵੀ ਆਪਾਂ ਲਾ ਲੈਣਾ। ਇੱਥੇ ਆਪਾਂ ਨੇ ਮੂਹਰੀ ਥੱਲੇ ਧਰ ਲਈ ਹੈ। ਹੁਣ ਜਿਹੜਾ ਆਪਣਾ ਬੈਲਟ ਵਾਲਾ ਸਲਵਾਰ ਹੈ ਜਿਹੜੀ ਆਪਣੀ, ਉਹਦੇ ਵੀ ਇਸੇ ਤਰ੍ਹਾਂ ਹੀ ਮੂਹਰੀ ਕੋਲੇ ਥੱਲੇ ਤੁਸੀਂ ਟੋਕ ਲਾ ਦੇਣੀ ਹੈ। ਹੁਣ ਜਿਹੜੇ ਆਪਣੇ ਵਲ ਪਾਉਣੇ ਨੇ, ਇੱਕ ਆਪਾਂ ਨੇ ਬਸ ਵਲਾਂ ਦਾ ਧਿਆਨ ਬੜਾ ਰੱਖਣਾ ਵੀ ਜਿਹੜੇ ਪਾਸੇ ਆਪਣੇ ਉੱਪਰੋਂ ਬਿਲਟ ਤੇ ਵਲ ਨੇਗੇ, ਉਸੇ ਤਰ੍ਹਾਂ ਹੀ ਆਪਾਂ ਨੇ ਵਲ ਪਾਉਣੇ ਨੇਗੇ। ਤੁਸੀਂ ਅੰਦਾਜ਼ਾ ਆਪਦਾ ਹਿਸਾਬ ਲਾ ਸਕਦੇ ਹੋ ਵੀ 1.5 ਇੰਚ ਦਾ ਸੰਨ ਛੱਡ ਕੇ ਤੁਸੀਂ ਵਲ ਪਾ ਸਕਦੇ ਹੋ ਕੱਪੜੇ ਦੇ ਮੁਤਾਬਕ, ਜਾਂ ਤੁਸੀਂ 2 ਇੰਚ ਦਾ ਜਾਂ 2.5 ਇੰਚ ਦਾ, ਹੱਦ ਇਹ 2.5 ਇੰਚ ਤੱਕ ਆਪਾਂ ਨੇ ਵਲ ਪਾਉਣੇ ਛੱਡਣੇ ਹੁੰਦੇ ਨੇ। ਵਲ ਇਹ ਬਰੀਕ ਵੀ ਪਾ ਸਕਦੇ ਹਾਂ ਆਪਾਂ। ਇਹ ਆਪਣਾ ਹੁਣ ਕਰੀਜ਼ ਵਾਲਾ ਵਲ ਹੈ, ਇਹਨੂੰ ਕਰੀਜ਼ ਵਾਲੇ ਵਲ ਨੂੰ ਆਪਾਂ ਨੇ ਕਰੀਜ਼ ਤੇ ਹੀ ਪਾਉਣਾ ਹੈ। ਹੁਣ ਆਪਾਂ ਨੇ ਇਹਦੇ ਪਲੇਟ ਪਾ ਲਏ ਨੇ, ਤਾਂ ਹੁਣ ਆਪਾਂ ਇਹਨੂੰ ਮੂਹਰੀ ਨੂੰ ਦੁਬਾਰਾ ਉੱਪਰ ਲਿਆਵਾਂਗੇ ਮੋੜ ਕੇ।
ਇਹ ਆਪਾਂ ਨੇ ਹੁਣ ਜੀ ਦੋਨੇ ਬਣਾ ਕੇ ਤਿਆਰ ਕਰ ਲਈਆਂ ਨੇ। ਹੁਣ ਇਹਨਾਂ ਦੀ ਆਪਾਂ ਨੇ ਸਿਲਾਈ ਪਾਉਣੀ ਹੈ ਜੀ। ਆਪਾਂ ਨੇ ਸਿਲਾਈ 6 ਇੰਚ ਤੇ ਪਾਉਣੀ ਹੈ ਤੇ ਉੱਪਰੋਂ ਆਪਾਂ ਨੇ 0.75 ਇੰਚ ਸਿਲਾਈ ਵੱਧ ਪਾਉਣੀ ਹੈਗੀ। ਇਹ ਆਪਾਂ ਨੇ ਇੱਕ ਸਾਈਡ ਦੀ ਸਿਲਾਈ ਪਾ ਲਈ ਹੈ ਜੀ।